ਦੋਸਤੋ, ਅੱਜ ਦੀਆਂ ਤਿੰਨ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਦਿੱਲੀ ਤੋਂ ਆ ਰਹੀ ਆ। ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਨੇ ਕੀਤਾ ਐਲਾਨ। ਅਤੇ ਦੂਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਆ ਕਿ ਗ੍ਰੰਥੀ ਪਰਿਵਾਰ ਨੂੰ ਕੀਤਾ ਗ੍ਰਿਫਤਾਰ। ਅਤੇ ਤੀਜੀ ਖਬਰ ਜਿਹੜੀ ਆ, 5 ਸਾਲ ਦੀ ਬੱਚੀ ਨੇ ਹਾਈ ਕੋਰਟ ਨੂੰ ਜਿਹੜੀ ਆ ਗੁਹਾਰ ਲਗਾਈ ਆ। ਇਹਨਾਂ ਤਿੰਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਦਿੱਲੀ ਤੋਂ ਆ ਰਹੀ ਆ, ਤੁਹਾਨੂੰ ਪਤਾ ਹੀ ਹੋਵੇਗਾ ਵੀ ਜਦੋਂ ਦਿੱਲੀ ਦੇ ਵਿੱਚ ਵੋਟਾਂ ਪੈਣੀਆਂ ਸੀ ਤਾਂ ਬੀਜੇਪੀ ਸਰਕਾਰ ਨੇ ਦਿੱਲੀ ਦੀਆਂ ਔਰਤਾਂ ਨੂੰ ਇਹ ਵਾਅਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਦਿੱਲੀ ਦੇ ਵਿੱਚ ਬਣੂਗੀ ਤਾਂ ਅਸੀਂ ਦਿੱਲੀ ਦੀਆਂ ਔਰਤਾਂ ਨੂੰ 2500 ਰੁਪਈਆ ਅਸੀਂ ਦੇਵਾਂਗੇ। ਤਾਂ ਅੱਜ ਜਿਹੜੀ ਇਹ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਅੱਜ ਜਿਹੜਾ ਔਰਤਾਂ ਦਾ ਬਹੁਤ ਸਪੈਸ਼ਲ ਦਿਨ ਆ, ਤੇ ਇਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਦਿੱਲੀ ਦੀ ਜਿਹੜੀ ਬੀਜੇਪੀ ਸਰਕਾਰ ਆ, ਉਹਨਾਂ ਨੇ ਅੱਜ ਮਹਿਲਾ ਨੂੰ 2500 ਰੁਪਈਆ ਦੇਣ ਦਾ ਐਲਾਨ ਕੀਤਾ ਹੈ। ਇਹ ਜਿਹੜੀ ਵੱਡੀ ਖਬਰ ਅੱਜ ਦਿੱਲੀ ਤੋਂ ਆ ਰਹੀ ਆ, ਜਦੋਂ ਉਹਨਾਂ ਨੇ ਇਸ ਸਕੀਮ ਨੂੰ ਐਲਾਨ ਕਰਨਾ ਸੀ, ਪਹਿਲਾਂ ਉਹਨਾਂ ਨੇ ਕੈਬਨਿਟ ਮੀਟਿੰਗ ਰੱਖੀ ਸੀ, ਤਾਂ ਕੈਬਨਿਟ ਮੀਟਿੰਗ ਤੋਂ ਬਾਅਦ ਜਿਹੜੀ ਰੇਖਾ ਗੁਪਤਾ, ਉਹਨਾਂ ਨੇ ਵੀ ਔਰਤਾਂ ਨੂੰ 2500 ਰੁਪਈਆ ਦੇਣ ਦਾ ਐਲਾਨ ਕੀਤਾ ਹੈ। ਤਾਂ ਫਿਰ ਦੂਜੇ ਪਾਸੇ ਰੇਖਾ ਗੁਪਤਾ ਨੇ ਤਿੰਨ ਸ਼ਰਤਾਂ ਵੀ ਰੱਖੀਆਂ ਨੇ। ਉਹ ਕਿਹੜੀਆਂ ਸ਼ਰਤਾਂ ਰੱਖੀਆਂ ਨੇ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਈਏ। ਇਹ ਜਿਹੜੀਆਂ ਤਿੰਨ ਸ਼ਰਤਾਂ ਨੇ, ਪਹਿਲੀ ਸ਼ਰਤ ਇਹ ਆ ਕਿ ਜਿਨ੍ਹਾਂ ਔਰਤਾਂ ਦੇ BPL card ਬਣੇ ਹੋਣਗੇ, ਉਹਨਾਂ ਨੂੰ ਇਹ ਸਕੀਮ ਜਿਹੜੀ ਦਿੱਤੀ ਜਾਵੇਗੀ। ਅਤੇ ਦੂਜੀ ਸ਼ਰਤ ਇਹ ਆ ਕਿ 21 ਸਾਲ ਤੋਂ ਲੈ ਕੇ 60 ਸਾਲ ਦੀਆਂ ਔਰਤਾਂ ਨੂੰ ਇਹ ਸਕੀਮ ਜਿਹੜੀ ਮਿਲੂਗੀ। ਅਤੇ ਤੀਜੀ ਖਬਰ ਜਿਹੜੀ ਆ ਕਿ ਜਿਹੜੀਆਂ ਔਰਤਾਂ ਸਰਕਾਰੀ ਜਿਹੜਾ ਕੰਮ ਕਰਦੀਆਂ ਨੇ, ਟੀਚਰਾਂ ਨੇ, ਕਿਤੇ ਹੋਰ ਦਫ਼ਤਰ ਦੇ ਵਿੱਚ ਸਰਕਾਰੀ ਕੰਮ ਕਰਦੀਆਂ ਨੇ, ਉਹਨਾਂ ਨੂੰ ਇਹ ਜਿਹੜੀ ਸਕੀਮ ਨਹੀਂ ਮਿਲੇਗੀ। ਪਰ ਸੋਚਣ ਤੇ ਹੈਰਾਨ ਕਰਨ ਵਾਲੀ ਇਹ ਗੱਲ ਆ ਕਿ ਜਦੋਂ ਦਿੱਲੀ ਦੇ ਵਿੱਚ ਉਹਨਾਂ ਨੇ ਆਮ ਔਰਤਾਂ ਨੂੰ ਵਾਅਦੇ ਕੀਤੇ ਸੀ ਕਿ ਅਸੀਂ 2500 ਰੁਪਈਆ ਦੇਵਾਂਗੇ ਜਦੋਂ ਸਾਡੀ ਦਿੱਲੀ ਦੇ ਵਿੱਚ ਸਰਕਾਰ ਆਵੇਗੀ, ਪਰ ਉਦੋਂ ਉਹਨਾਂ ਨੇ ਔਰਤਾਂ ਨੂੰ ਇੱਦਾਂ ਤਾਂ ਨਹੀਂ ਕਿਹਾ ਸੀ ਕਿ ਅਸੀਂ ਜਿਹੜੀਆਂ ਔਰਤਾਂ ਸਰਕਾਰੀ ਨੌਕਰੀ ਕਰਨਗੀਆਂ ਵੀ ਉਹਨਾਂ ਨੂੰ ਅਸੀਂ ਜਿਹੜਾ 2500 ਰੁਪਈਆ ਨਹੀਂ ਦੇਵਾਂਗੇ। ਤੇ ਦੂਜੀ ਗੱਲ ਇਹ ਵੀ ਸੋਚਣ ਵਾਲੀ ਆ ਕਿ ਉਹਨਾਂ ਨੇ ਇਹ ਵੀ ਨਹੀਂ ਕਿਹਾ ਸੀ ਵੀ ਜਿਹੜੀ 21 ਤੋਂ ਲੈ ਕੇ 60 ਸਾਲ ਦੀਆਂ ਔਰਤਾਂ ਨੂੰ ਹੀ ਅਸੀਂ ਜਿਹੜੀ ਇਹ ਸਕੀਮ ਦੇਵਾਂਗੇ। ਪਰ ਇਹ ਜਿਹੜੀ ਗੱਲ ਸੋਚਣ ਤੇ ਸਮਝਣ ਵਾਲੀ ਆ। ਅਤੇ ਦੂਜੀ ਖਬਰ ਜਿਹੜੀ ਆ ਅੰਮ੍ਰਿਤਸਰ ਤੋਂ ਆ ਰਹੀ ਆ। ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਤਸਕਰਾਂ ਦੇ ਉੱਪਰ ਸਰਕਾਰ ਵੱਲੋਂ ਜਿਹੜੇ ਜੇਸੀਬੀ ਦੇ ਨਾਲ ਘਰ ਢਾਏ ਜਾ ਰਹੇ ਆ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ ਅੰਮ੍ਰਿਤਸਰ ਤੋਂ ਕਿ ਇੱਕ ਪੂਰਾ ਗ੍ਰੰਥੀ ਪਰਿਵਾਰ ਜਿਹੜਾ ਨਸ਼ਾ ਤਸਕਰ ਸੀ ਵੀ ਉਹਨਾਂ ਨੂੰ ਅੱਜ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਗਿਆ ਹੈ। ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਆ ਕਿ ਜਿਹੜੇ ਉਹ ਪੂਰੇ ਤਿੰਨ ਮੈਂਬਰ ਗ੍ਰੰਥੀ ਪਰਿਵਾਰ ਆ, ਉਹ ਪਾਕਿਸਤਾਨ ਦੇ ਨਾਲ ਜਿਹੜਾ ਪਾਕਿਸਤਾਨ ਦੇ ਨਾਲ ਤਸਕਰ ਆ ਅਤੇ ਉਹਨਾਂ ਨਾਲ ਗੱਲਬਾਤ ਕਰਦੇ ਸੀ, ਜਿਹੜਾ WhatsApp ਆ ਉਹਦੇ ਥਰੂ ਜਿਹੜੀ ਉਹ ਕਾਲ ਕਰਦੇ ਸੀ, ਮੈਸੇਜ ਕਰਦੇ ਸੀ। ਤੇ ਉਹਦੇ ਵਿੱਚ ਜਿਹੜੀ ਆ ਗ੍ਰੰਥੀ ਜਿਹੜਾ ਨਾਮ ਜੋਗਾ ਸਿੰਘ ਆ ਤੇ ਉਹਦੀ ਜਿਹੜੀ ਪਤਨੀ ਆ ਸ਼ਰਨਪ੍ਰੀਤ ਕੌਰ ਆ ਅਤੇ ਉਹਦਾ ਭਰਾ ਜਿਹੜਾ ਪੰਜਾਬ ਸਿੰਘ ਆ। ਜਿਹੜੀ ਗ੍ਰੰਥੀ ਦੀ ਪਤਨੀ ਆ ਉਹ ਜਿਹੜੀ ਆ ਗਈ ਉੱਥੇ ਪਾਕਿਸਤਾਨ ਦੇ ਬਾਰਡਰ ਕੋਲੇ ਜਾਂਦੀ ਸੀ, ਉੱਥੋਂ ਜਿਹੜਾ ਨਸ਼ਾ ਲੈ ਕੇ ਉੱਥੇ ਹੀ ਦੱਬ ਦਿੰਦੀ ਸੀ। ਪਰ ਜਿਹੜੇ ਉੱਥੋਂ ਦੇ ਪੁਲਿਸ ਵਾਲੇ ਆ ਅਤੇ ਜਿਹੜੇ BSF ਆ, ਉਹ ਔਰਤ ਸਮਝ ਕੇ ਉਸ ਦੇ ਉੱਪਰ ਜਿਹੜੀ ਆ ਕਾਨੂੰਨੀ ਕਾਰਵਾਈ ਨਹੀਂ ਕਰਦੇ ਸੀ। ਤੇ ਕਿਤੇ ਨਾ ਕਿਤੇ ਜਿਹੜਾ ਡਰੋਨ ਆ ਉਹਦੇ ਥਰੂ ਜਿਹੜਾ ਨਸ਼ਾ ਸਪਲਾਈ ਵੀ ਹੁੰਦਾ ਸੀ। ਤੇ ਜਿਹੜੀ ਉਹ 5 ਸਾਲ ਦੀ ਕੁੜੀ ਆ, ਹਾਦੀਆ ਅਫਰੀਦੀ ਉਹਦਾ ਨਾਮ ਆ, ਕਿ ਉਹਨੇ ਇਹ ਕਿਹਾ ਕਿ ਮੈਂ ਹੁਣ ਪਾਕਿਸਤਾਨ ਵਿੱਚ ਨਹੀਂ ਜਾਣਾ ਚਾਹੁੰਦੀ, ਮੈਂ ਭਾਰਤ ਵਿੱਚ ਰਹਿਣਾ ਚਾਹੁੰਦੀ ਆ। ਤਾਂ ਇਸ ਕਰਕੇ ਸੁਪਰੀਮ ਕੋਰਟ ਨੂੰ ਉਹਨੇ ਗੁਹਾਰ ਲਗਾਈ ਆ। ਸੁਪਰੀਮ ਕੋਰਟ ਕੋਲੇ ਉਸਨੇ ਅਪੀਲ ਕੀਤੀ ਆ ਕਿ ਮੈਨੂੰ ਭਾਰਤ ਵਿੱਚ ਰਹਿਣ ਦਾ ਜਿਹੜਾ ਮੈਨੂੰ ਜਿਹੜੇ ਰੂਲ ਰੈਗੂਲੇਸ਼ਨ ਆ, ਸਿਟੀਜ਼ਨ ਜਿਹੜਾ ਮੰਨਿਆ ਜਾਵੇ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹਾਈ ਕੋਰਟ ਨੇ ਉੱਥੋਂ ਦੇ ਜਿਹੜੇ ਵਕੀਲ ਆ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਜਿਹੜੀ ਇਹ ਬੱਚੀ ਆ ਇਹਦੀ ਤੁਸੀਂ ਪ੍ਰੋਟੈਕਸ਼ਨ ਕਰਨੀ ਆ ਤੇ ਅਗਲੀ ਜਿਹੜੀ ਵੀ ਕਾਰਵਾਈ ਆ ਸੋਚ ਸਮਝ ਕੇ ਅਸੀਂ ਇਸ ਦਾ ਫੈਸਲਾ ਲਵਾਂਗੇ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।